ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਹੋਪ ਸੋ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਇੱਥੇ ਕੱਲ੍ਹ ਸ਼ਾਮੀ ਪੈਣ ਲੱਗ ਗਿਆ ਸੀ ਮੀਂਹ ਤੇ ਬਹੁਤ ਸੋਹਣਾ ਮੀਂਹ ਪਿਆ, ਬਹੁਤ ਸੋਹਣਾ ਮੌਸਮ ਹੋ ਗਿਆ ਸੀ, ਕਿਉਂਕਿ ਬਹੁਤ ਗਰਮੀ ਸੀ ਨਾ ਯਾਰ, ਗਰਮੀ ਦੇ ਵਿੱਚ ਕੰਮ ਕਰਨਾ ਵੀ ਹੁਣ ਤਾਂ ਮੁਸ਼ਕਿਲ ਹੋ ਗਿਆ। ਤੇ ਠੰਡੀ ਠੰਡੀ ਹਵਾ ਨੇ, ਥੋੜ੍ਹੇ ਥੋੜ੍ਹੇ ਮੀਂਹ ਨੇ ਮੌਸਮ ਬਹੁਤ ਸੋਹਣਾ ਕਰਤਾ ਸੀ। ਤੇ ਇਸ ਤੋਂ ਬਾਅਦ ਸ਼ਾਮ ਨੂੰ ਮੈਂ ਬਣਾਈ ਸੀ ਥੋੜ੍ਹੀ ਜਿਹੀ ਚਾਹ ਤੇ ਮੈਂ ਰੋਮੀ ਨੂੰ ਵੀ ਪਾਈ, ਤੇ ਉਹ ਪੀਣ ਦੀ ਬਜਾਏ ਨਾ ਇੱਦਾਂ ਮੇਰੇ ਵੱਲ ਦੇਖਣ ਲੱਗ ਗਿਆ, ਜਿਵੇਂ ਨਾ ਮਨ 'ਚ ਕਹਿੰਦਾ ਹੋਵੇ ਤੇ ਦੇਖ ਨਾ ਇਹਨੇ ਕਿਹੜੇ ਟਾਈਮ ਦੀ ਮੈਨੂੰ ਚਾਹ ਦਿੱਤੀ ਆ। ਤੇ ਉਸ ਤੋਂ ਬਾਅਦ ਮੈਂ ਕੱਢਿਆ ਸਾਡਾ ਸੇਂਧਾ ਨਮਕ। ਮੈਂ ਕਿਹਾ ਹੁਣ ਇਹਨੂੰ ਬਾਕਸ ਦੇ ਵਿੱਚ ਭਰਦਾ, ਕਿਉਂਕਿ ਬਾਕਸ ਮਤਲਬ ਕਿ ਖਤਮ ਹੋਣ ਵਾਲਾ ਸੀ। ਮੈਂ ਕਿਹਾ ਚਲੋ ਪੈਕਟ ਆ ਜਿਹੜਾ ਬਾਕਸ ਦੇ ਵਿੱਚ ਪਾ ਦਾਂ। ਤੇ ਸੇਂਧਾ ਨਮਕ ਯਾਰ ਦੂਜੇ ਨਮਕਾਂ ਨਾਲੋਂ ਨਾ ਬਹੁਤ ਵਧੀਆ, ਜਿਹੜਾ ਵਾਈਟ ਨਮਕ ਆਪਾਂ ਯੂਜ਼ ਕਰਦੇ ਆ ਨਾ, ਉਹ ਸਿਹਤ ਦੇ ਲਈ ਵਧੀਆ ਨਹੀਂ ਹੁੰਦਾ, ਆਪਾਂ ਨੂੰ ਹਾਰਮ ਕਰਦਾ। ਆਪਾਂ ਨੂੰ ਨਾ ਆਪਣੀ ਰਸੋਈ ਦੇ ਵਿੱਚ, ਕਿਚਨ ਦੇ ਵਿੱਚ ਜਿਹੜੇ ਮਿਰਚ ਮਸਾਲੇ ਵੀ ਰੱਖੇ ਹੁੰਦੇ ਨੇ, ਉਹਨਾਂ ਵੱਲ ਵੀ ਗੌਰ ਕਰਨੀ ਚਾਹੀਦੀ ਆ। ਕਈ ਵਾਰ ਆਪਾਂ ਨਹੀਂ ਕਰਦੇ ਹੈਗੇ ਤੇ ਉਹ ਆਪਾਂ ਨੂੰ ਹਾਰਮ ਕਰੀ ਜਾਂਦੇ ਰਹਿੰਦੇ ਨੇਗੇ। ਤੇ ਇੱਦਾਂ ਹੀ ਮੈਂ ਛੋਟੀ ਡੱਬੀ ਦੇ ਵਿੱਚ ਵੀ ਭਰਤਾ ਸੀ ਪੈਕਟ ਦੇ ਨਾਲ ਹੀ, ਨਹੀਂ ਚਮਚਿਆਂ ਦੇ ਨਾਲ ਭਰਨਾ ਔਖਾ ਹੋ ਜਾਂਦਾ, ਟਾਈਮ ਵੀ ਲੱਗਦਾ। ਤੇ ਟਾਈਮ ਦੀ ਬੱਚਤ ਕਰਦੇ ਹੋਏ ਮੈਂ ਲੱਗ ਗਈ ਸੀਗੀ ਆਟਾ ਗੁੰਨਣ, ਛਾਨਣ, ਸੌਰੀ, ਗੁੰਨਾਂਗੇ ਬਾਅਦ 'ਚ, ਪਹਿਲਾਂ ਛਾਨਾਂਗੇ। ਆਟਾ ਛਾਨਣ ਲੱਗ ਗਈ ਸੀਗੀ because ਮੈਂ ਲਾਉਣੀਆਂ ਸੀ ਪਹਿਲਾਂ ਡੋਗੀਆਂ ਦੀਆਂ ਰੋਟੀਆਂ। ਅੱਜ ਦਾਲ ਬਣਾਉਣ ਦੀ ਮੈਨੂੰ ਜ਼ਰੂਰਤ ਨਹੀਂ ਸੀ, ਦਾਲ ਤੋਂ ਮੈਨੂੰ ਫੁਰਸਤ ਸੀ because ਸਵੇਰੇ ਬਣਾ ਲਈ ਸੀ ਤੇ ਦਾਲ ਅਸੀਂ ਦੋ ਟਾਈਮ ਖਾ ਲੈਂਦੇ ਹੁੰਦੇ ਹੈਗੇ। ਹੁਣ ਇਹ ਨਾ ਕਹਿਓ ਗਰਮੀਆਂ ਦਾ ਟਾਈਮ ਆ, ਖਰਾਬ ਹੋ ਜਾਂਦੀ ਆ। ਸਾਡੇ ਖਰਾਬ ਨਹੀਂ ਹੁੰਦੀ ਕਿਉਂਕਿ ਅਸੀਂ ਫਰਿੱਜ 'ਚ ਰੱਖ ਦਿੰਦੇ ਹਾਂ। ਤੇ ਮੈਨੂੰ ਲੱਗਦਾ ਕਾਫੀ ਇੱਦਾਂ ਹੀ ਕਰਦੇ ਹੋਣਗੇ, ਇੱਕ ਟਾਈਮ ਬਣਾ ਕੇ ਫਰਿੱਜ 'ਚ ਰੱਖ ਦਿੰਦੇ ਹੋਣਗੇ ਤੇ ਸ਼ਾਮ ਨੂੰ ਖਾ ਲੈਂਦੇ ਹੋਣਗੇ। ਕਈ ਵਾਰ ਜਦੋਂ ਕੋਈ ਸੁੱਕੀ ਸਬਜ਼ੀ ਬਣੀ ਹੋਵੇ, ਉਹ ਸਾਡੇ ਇੱਕ ਟਾਈਮ ਕੱਟਦੀ ਆ, ਮਤਲਬ ਇੱਕ ਵਕਤ ਉਹ ਥੋੜ੍ਹੀ ਬਣਾਉਂਦੇ ਹੁੰਦੇ ਹੈਗੇ ਤਾਜ਼ੀ ਤਾਜ਼ੀ, ਤੇ ਫਿਰ ਦੂਸਰੇ ਟਾਈਮ ਦੁਬਾਰੇ ਬਣ ਜਾਂਦੀ ਹੈਗੀ। ਤੇ ਇਸ ਤੋਂ ਬਾਅਦ ਮੈਂ ਲੱਗ ਗਈ ਸੀਗੀ ਆਟਾ ਗੁੰਨਣ, ਹਾਂ ਹੁਣ ਸਹੀ ਬੋਲੀ ਆ ਮੈਂ, ਆਟਾ ਗੁੰਨਣ। ਤੇ ਆਟਾ ਗੁੰਨਣ ਲੱਗ ਗਈ ਸੀ। ਤੇ ਅੱਜ ਮੈਂ ਤੁਹਾਨੂੰ ਦਿਖਾ ਰਹੀ ਹਾਂ ਆਪਦਾ ਚੂੜਾ ਵੀ ਮੈਂ ਚੂੜਾ ਪਾ ਲਿਆ, ਪਤਾ ਨਹੀਂ ਕਿੱਥੋਂ ਮੇਰਾ ਜੀਅ ਕਰਿਆ ਆ। ਤੇ ਚਲੋ ਜੀਅ ਤਾਂ ਕਰਿਆ ਹੈ ਨਾ, ਜਿੰਨਾ ਚਿਰ ਆਪਣਾ ਕਾਕੂ ਮਤਲਬ ਸਕੂਲ ਨਹੀਂ ਜਾਣ ਲੱਗਦਾ, ਓਨਾ ਟਾਈਮ ਤਾਂ ਪਾ ਹੀ ਸਕਦੇ ਹਾਂ, ਉਸ ਤੋਂ ਬਾਅਦ ਤਾਂ ਚੰਗਾ ਜਿਹਾ ਵੀ ਨਹੀਂ ਲੱਗਦਾ ਹੈ ਨਾ। 5-6 ਸਾਲਾਂ ਤੱਕ ਥੋੜ੍ਹੀ ਚੂੜਾ ਪਾਈ ਫਿਰਨਾ ਗਾ। ਤੇ ਬਸ ਜੀ, ਉਸ ਤੋਂ ਬਾਅਦ ਮੈਂ ਲੱਗ ਗਈ ਸੀ ਡੋਗੀਆਂ ਦੀਆਂ ਰੋਟੀਆਂ ਬਣਾਉਣ। ਤੇ ਡੋਗੀਆਂ ਦੀਆਂ ਰੋਟੀਆਂ ਥੋੜ੍ਹੀਆਂ ਜਿਹੀਆਂ, ਮਤਲਬ ਕਿ ਮੈਨੂੰ ਇੱਦਾਂ ਹੁੰਦਾ ਵੀ ਇਹਨਾਂ ਦੀਆਂ ਬਣਾ ਦਿਓ, ਫਿਰ ਮੈਨੂੰ ਕੋਈ ਮਤਲਬ ਟੈਨਸ਼ਨ ਨਹੀਂ ਹੁੰਦੀ ਦਿਮਾਗ 'ਤੇ। Because ਮੈਂ ਨਾ ਕੰਮ ਦੀ ਵੀ ਬਹੁਤ ਟੈਨਸ਼ਨ ਲੈਂਦੀ ਹਾਂ, ਹਾਏ ਆਹ ਕੰਮ ਪਿਆ, ਉਹ ਕੰਮ ਪਿਆ, ਆਈਂ ਮੇਰਾ ਦਿਮਾਗ ਆ ਜਿਹੜਾ ਬਸ ਖੁਰਚਿਆ ਪਿਆ, ਮੈਂ ਆਪਦੇ ਆਪ ਹੀ ਅੰਦਰੋਂ ਇਹਨੂੰ ਪੱਟਿਆ ਪਿਆ ਗਾ। ਨਾਲੇ ਕੰਮ ਮੈਂ 2 ਮਿੰਟ 'ਚ ਕਰ ਮਾਰਦੀ ਹਾਂ, ਪਰ ਫਿਰ ਵੀ ਜਿਹੜਾ ਮੇਰਾ ਦਿਮਾਗ ਆ ਨਾ, ਇਹਨੂੰ ਵਿਹਲੜ ਨੂੰ ਨਾ ਹੋਰ ਕੋਈ ਕੰਮ ਨਹੀਂ ਹੈਗਾ। ਤੇ ਮੈਂ ਇੱਕ ਗੱਲ ਹੋਰ ਕਰਨੀ ਸੀ, ਮੈਂ ਕਈ ਲੋਕ ਹੁੰਦੇ ਨੇ ਨਾ, ਕਮੈਂਟ ਕਰ ਜਾਂਦੇ ਨੇ ਵੀ ਵੀਡੀਓ ਵਧੀਆ ਨਹੀਂ ਜਾਂ ਬੇਕਾਰ ਆ, ਕੀ ਹੈ, ਘਰ ਦੇ ਕੰਮ ਹੀ ਦਿਖਾਈ ਜਾਂਦੇ ਨੇ, ਫਲਾਨਾ ਢਿਮਕਾ। ਓਨੈਸਟਲੀ ਦੱਸਾਂ, ਇਹ ਕਮੈਂਟ ਮੈਨੂੰ ਆਇਆ ਸੀ ਅਤੇ ਹੋਰਾਂ ਨੂੰ ਵੀ ਆਉਂਦਾ ਹੋਊਗਾ। ਇਹਦਾ ਮੇਰੇ ਕੋਲ ਇੱਕੋ ਜਵਾਬ ਆ, ਠੀਕ ਹੈ, ਵੀ ਜੇ ਤੁਹਾਨੂੰ ਇੱਕ ਔਰਤ ਆ ਜਿਹੜੀ ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਹਾਡੇ ਲਈ, ਤੁਹਾਡੇ ਬੱਚਿਆਂ ਲਈ, ਤੁਹਾਡੇ ਮਾਂ ਪਿਓ ਦੇ ਲਈ ਉਹ ਸਵੇਰ ਤੋਂ ਸ਼ਾਮ ਤੱਕ ਲੱਗੀ ਰਹਿੰਦੀ ਆ। ਜੇ ਤੁਸੀਂ ਉਸ ਚੀਜ਼ ਨੂੰ, ਉਸ ਕੰਮਾਂ ਨੂੰ ਵੀ ਬੇਕਾਰ ਆਖ ਰਹੇ ਹੋ ਨਾ, ਤਾਂ ਤੁਸੀਂ ਮਰਦ ਕਹਾਉਣ ਦੇ ਲਾਇਕ ਨਹੀਂ ਹੈਗੇ। ਸੀਰੀਅਸਲੀ ਦੱਸਾਂ, ਉਹ ਔਰਤ ਆਪਦੇ ਸੁਪਨੇ, ਆਪਦਾ ਫਿਊਚਰ, ਆਪਦੀ ਸਿਹਤ, ਆਪਦਾ ਕਹਿ ਦਈਏ ਹੁਸਨ, ਠੀਕ ਹੈ, ਆਪਦਾ ਫੇਸ ਵੀ ਯਾਰ, ਮਤਲਬ ਹੁਸਨ, you know ਹੈ ਨਾ, ਸਾਰੇ ਸਮਝਦੇ ਹੋ ਮੈਂ ਕੀ ਕਹਿਣਾ ਚਾਹੁੰਦੀ ਹਾਂ, ਵੀ ਸਭ ਕੁਛ ਛੱਡ ਕੇ ਉਹ ਸਿਰਫ ਤੁਹਾਡੇ ਲਈ, ਤੁਹਾਡੇ ਪਰਿਵਾਰ ਲਈ ਲੱਗ ਜਾਂਦੀ ਆ। ਅਤੇ ਤੁਸੀਂ ਉਹ ਵੀਡੀਓ ਨੂੰ ਦੇਖਿਆ, ਠੀਕ ਹੈ, ਅਤੇ ਕਹਿ ਤਾ ਬੇਕਾਰ। ਇਹਦਾ ਮਤਲਬ ਤੁਸੀਂ ਘਰੇ ਤੁਹਾਡੀ ਮਦਰ, ਤੁਹਾਡੀ ਸਿਸਟਰ, ਤੁਹਾਡੀ ਵਾਈਫ ਉਹ ਕੰਮ ਕਰਦੀ ਹੈ ਨਾ, ਉਹ ਵੀ ਤੁਹਾਨੂੰ ਬੇਕਾਰ ਹੀ ਲੱਗਦੀ ਹੋਊਗੀ, ਬੇਕਾਰ ਕੰਮ ਕਰਦੀ ਰਹਿੰਦੀ ਹੈ, ਠੀਕ ਹੈ। ਤੁਸੀਂ ਵੀਡੀਓ ਨਹੀਂ ਦੇਖਣੀ, ਨਾ ਦੇਖੋ, ਕੋਈ ਦਿੱਕਤ ਨਹੀਂ, ਕੋਈ ਪ੍ਰੋਬਲਮ ਨਹੀਂ। ਮੈਂ ਬਸ ਜਸਟ ਆਪਦੀ ਡੇਲੀ ਰੂਟੀਨ ਆ ਜਿਹੜੀ ਉਹ ਸ਼ੇਅਰ ਕਰ ਰਹੀ ਹਾਂ ਅਤੇ ਮੈਂ ਕਰਦੀ ਰਵਾਂਗੀ। ਤੁਹਾਨੂੰ ਨਹੀਂ ਪਸੰਦ, ਤੁਸੀਂ ਨਾ ਦੇਖੋ, ਮੈਂ ਕਿਸੇ ਨੂੰ ਫੋਰਸ ਨਹੀਂ ਕੀਤਾ, ਤੁਸੀਂ ਦੇਖੋ, ਠੀਕ ਹੈ, ਮੈਨੂੰ ਕੋਈ ਦਿੱਕਤ ਨਹੀਂ ਹੈਗੀ। ਪਰ ਪਲੀਜ਼ ਇੱਕ ਔਰਤ ਦੀ ਜਿਹੜੀ ਮਿਹਨਤ ਆ ਨਾ, ਉਹਨੂੰ ਬੇਕਾਰ ਨਾ ਆਖਿਆ ਕਰੋ। ਬਿਲਕੁਲ ਵੀ ਚੰਗੀ ਗੱਲ ਨਹੀਂ ਹੈਗੀ ਇਹ ਤੁਹਾਡੇ ਲਈ, ਤੁਹਾਡੀ ਸੋਚ ਲਈ। ਤੁਸੀਂ ਇੱਕ ਜਾਣੇ ਨੂੰ ਨਹੀਂ ਕਹਿ ਰਹੇ, ਤੁਸੀਂ ਸਾਰੀਆਂ ਔਰਤਾਂ ਨੂੰ ਕਹਿ ਰਹੇ ਹੋਗੇ, ਘਰ ਦੇ ਕੰਮਾਂ ਦੀਆਂ ਵੀਡੀਓ ਬਣਾ ਬਣਾ ਪਾਈ ਜਾਂਦੀਆਂ ਨੇ। ਉਹ ਬਾਈ, ਇੱਕ ਦਿਨ ਕਰਕੇ ਦੇਖੀਂ ਘਰ ਦੇ ਕੰਮ, ਠੀਕ ਹੈ, ਜੇ ਤਰਾਹ ਨਾ ਨਿਕਲ ਜੇ। ਸਵੇਰੇ 6 ਵਜੇ ਉੱਠ ਕੇ ਅਤੇ ਰਾਤ ਦੇ 10-11 ਵਜੇ ਤੱਕ ਲੱਗਿਆ ਰਹੀਂ, ਜਦੋਂ ਚਾਹ ਚਾਹ, ਕੱਪੜੇ, ਪੋਚਾ, ਝਾੜੂ, ਭਾਂਡੇ। ਪਹਿਲੀ ਗੱਲ ਤਾਂ ਤੇਰੇ ਦਿਨ 'ਚ 36 ਵਾਰ ਭਾਂਡੇ ਮਾਂਜ ਕੇ ਹੀ ਤੇਰੇ ਹੱਥ ਦੁਖਣ ਲੱਗ ਜਾਣੇ ਹੈਗੇ। ਮੈਂ ਹੈਰਾਨ ਆ ਯਾਰ ਲੋਕਾਂ 'ਤੇ। ਚਲੋ ਛੱਡੋ, ਸੋਚ ਸੋਚ ਦਾ ਫਰਕ ਆ। ਚਲੋ ਜੀ, ਆਪਣਾ ਇੱਥੇ ਡਿਨਰ ਆ ਜਿਹੜਾ ਸਾਰਾ ਰੈਡੀ ਹੋ ਗਿਆ ਸੀ। ਮੈਂ ਬਣਾ ਲਈ ਸੀਗੀ, ਚਾਵਲਾਂ ਨੂੰ ਤੜਕਾ ਲਾਤਾ ਸੀ। ਜੇ ਤੁਹਾਨੂੰ ਮੇਰੀ ਵੀਡੀਓ ਤੇ ਮੇਰੇ ਵਿਚਾਰ ਚੰਗੇ ਲੱਗੇ ਹੋਣ ਨਾ, ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।